ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਆਪਣੇ ਚੈਨਲ ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਜਿਹੜੀ ਜਾਣੀ ਕਿ ਜ਼ਰੂਰੀ ਵੀਡੀਓ ਤੁਹਾਡੇ ਲਈ ਉਹ ਲੈ ਕੇ ਆਈ ਆਂਗੀ, ਤੇ ਖਾਸ ਕਰ ਮੇਰੀਆਂ ਭੈਣਾਂ ਲਈ। ਜਿਵੇਂ ਕਿ ਆਪਾਂ ਸ਼ਰਟ ਤੇ ਦੇਖੋ ਗੁੰਮ ਲੈਨ ਲੈਸ ਵਗੈਰਾ ਜਾਂ ਫਿਰ ਪਾਈਪਿੰਗ ਆਪਾਂ ਹੈ ਨਾ ਲਗਾਉਂਦੇ ਹਾਂ ਤੇ ਆਪਾਂ ਨੂੰ ਬਹੁਤ ਦਿੱਕਤ ਆਉਂਦੀ ਹੈਗੀ, ਤੇ ਇਹਨੂੰ ਆਪਾਂ ਬਿਲਕੁਲ ਆਸਾਨੀ ਨਾਲ ਦੇਖੋ ਕਿਵੇਂ ਲਗਾ ਸਕਦੇ ਹਾਂ। ਇਹਦੇ 'ਤੇ ਮੈਂ ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਈ ਹਾਂ। ਜਿਵੇਂ ਕਿ ਇੱਕ ਪੱਲੇ 'ਤੇ ਦੇਖੋ ਮੈਂ ਲਗਾ ਲਈ ਹੈਗੀ, ਇਹ ਮੈਂ ਤੁਹਾਨੂੰ ਦੂਸਰੇ ਪੱਲੇ 'ਤੇ ਲਗਾ ਕੇ ਦਿਖਾਉਂਦੀ ਹਾਂ ਵੀ ਆਪਾਂ ਜਿਹੜੀ ਕਿਵੇਂ ਗੁੰਮ ਲੈਸ ਜਾਂ ਫਿਰ ਪਾਈਪਿੰਗ ਆਪਾਂ ਕਿਵੇਂ ਲਗਾ ਸਕਦੇ ਹਾਂ। ਬਿਲਕੁਲ ਸੌਖਾ ਜਿਹਾ ਤਰੀਕਾ ਗਾ, ਤੁਸੀਂ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਹਾਂਜੀ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਗੁੰਮ ਲਾਈਨਿੰਗ ਆ ਜਿਹੜੀ ਕਿਵੇਂ ਲਗਾ ਸਕਦੇ ਹਾਂ। ਆਪਣੀ ਸ਼ਰਟ ਦਾ ਦੇਖੋ ਪਿਛਲਾ ਪੱਲਾ ਗਾ ਤੇ ਇਹ ਹੈਗਾ ਲਾਈਨਿੰਗ ਵਾਲੀ ਸ਼ਰਟ ਆ ਸਿਲਾਈ ਕੀਤੀ ਹੋਈ। ਇਹ ਤੇ ਆਪਾਂ ਨੇ ਨਾ ਥੋੜ੍ਹੀ ਥੋੜ੍ਹੀ ਦੂਰ ਵੀ ਆਪਣੀ ਜਿਹੜੀ ਲਾਈਨਿੰਗ ਆ ਉਹ ਹਿੱਲੇ ਨਾ। ਦੇਖੋ, ਇੱਕ ਤਾਂ ਆਪਾਂ ਅਟੈਚ ਕਰਨ ਦੇ ਲਈ ਸਿਲਾਈ ਲਗਾਉਣਾ, ਇੱਕ ਥੋੜ੍ਹੀ ਜਿਹੀ ਦੂਰ ਜਿੱਥੇ ਕਿ ਆਪਣਾ ਹਿੱਪ ਦਾ ਹੈ ਨਾ ਯਾਨੀ ਕਿ ਜੁਆਇੰਟ ਹੁੰਦਾ, ਉੱਥੇ ਤੱਕ ਆਪਾਂ ਨੇ ਥੋੜ੍ਹੀ ਪਰੇ ਹਟਵੀਂ ਆਪਾਂ ਨੇ ਸਿਲਾਈ ਲਗਾ ਲੈਣੀ ਕੱਚਾ ਕਰਕੇ। ਤੇ ਹੁਣ ਅੱਗੇ ਕੀ ਕਰਨਾ ਮੈਂ ਤੁਹਾਨੂੰ ਦੱਸਦੀ ਹੈਗੀ। ਆਪਣਾ ਘੇਰਾ ਫੋਲਡ ਕਰਨਾ, ਤੁਸੀਂ ਘੇਰੇ ਦਾ ਮੇਜਰਮੈਂਟ ਕਰਕੇ ਕਿੰਨਾ ਘੇਰਾ ਤਿਆਰ ਰੱਖਣਾ ਉਹਦੇ ਵੀ ਦੇਖੋ ਤੁਸੀਂ ਇੱਦਾਂ ਨਿਸ਼ਾਨੀ ਲਗਾ ਲੈਣੀ ਹੈ। ਜਿਵੇਂ ਕਿ ਪਹਿਲਾਂ ਦੇਖੋ ਇੱਥੇ ਮੈਂ ਲਗਾ ਰੱਖੀ ਹੈਗੀ ਮਾਰਕਰ ਨਾਲ, ਜਿੰਨਾ ਆਪਣਾ ਘੇਰਾ ਤਿਆਰ ਹੋਊਗਾ ਓਨਾ ਤੁਸੀਂ ਨਿਸ਼ਾਨੀ ਲਗਾ ਲੈਣੀ ਆ। ਹੁਣ ਤੁਸੀਂ ਕੀ ਕਰਨਾ, ਦੇਖੋ ਸ਼ਰਟ ਦਾ ਆਪਣੀ ਦਾ ਪੁੱਠਾ ਪਾਸਾ ਗਾ ਨਾ, ਬੈਕ ਸਾਈਡ ਆ ਸ਼ਰਟ ਦੀ। ਇਸੇ ਤਰ੍ਹਾਂ ਦੇਖੋ ਇਹ ਵਾਲੀ ਮੈਂ ਲਈ ਹੈਗੀ ਲੈਸ, ਤੁਸੀਂ ਕੋਈ ਵੀ ਪਾਈਪਿੰਗ ਜਾਂ ਫਿਰ ਲੈਸ ਲੈ ਸਕਦੇ ਹੋ। ਹੁਣ ਇਹਦਾ ਆਪਾਂ ਨੇ ਕੀ ਕਰਨਾ, ਸ਼ਰਟ ਦੇਖੋ ਆਪਣੀ ਪੁੱਠੀ ਆ, ਲੈਸ ਨੂੰ ਆਪਾਂ ਨੇ ਦੇਖੋ ਇੱਦਾਂ ਸਿੱਧੀ ਰੱਖਣਾ ਗਾ, ਇੱਦਾਂ ਕਰਕੇ ਲੈਸ ਦਾ ਨਾ ਯਾਨੀ ਕਿ ਸਿੱਧਾ ਪਾਸਾ ਉੱਪਰ ਆਊਗਾ ਇੱਦਾਂ। ਦੇਖੋ ਇਹ ਨਾ ਆਪਾਂ ਥੋੜ੍ਹੀ ਜਿਹੀ ਇੱਥੋਂ ਵੱਧਵੀਂ ਰੱਖਣੀ ਆ ਹੇਠਾਂ ਨੂੰ, ਤਕਰੀਬਨ ਇੰਚ ਅੱਧਾ ਇੰਚ ਤੁਸੀਂ ਰੱਖ ਲਿਓ, ਤੇ ਇੰਨੀ ਕੁ ਦੂਰੀ 'ਤੇ ਆਪਾਂ ਨੇ ਜਿਹੜੀ ਹੈਗੀ ਸਿਲਾਈ ਲਗਾਉਣੀ ਹੈ। ਦੇਖੋ ਸ਼ਰਟ ਦਾ ਪੁੱਠਾ ਪਾਸਾ ਤੇ ਲੈਸ ਦਾ ਉੱਪਰ ਨੂੰ ਹੈਗਾ ਸਿੱਧਾ ਪਾਸਾ। ਹੁਣ ਮੈਂ ਤੁਹਾਨੂੰ ਦਿਖਾਉਣੀ ਆ ਵੀ ਆਪਾਂ ਨੇ ਅੱਗੇ ਕੀ ਕਰਨਾ। ਮੈਂ ਤੁਹਾਨੂੰ ਦੱਸਿਆ ਉੱਦਾਂ ਹੀ ਆਪਾਂ ਨੇ ਜਿਹੜੀ ਹੈਗੀ ਇਹਦੀ ਸਿਲਾਈ ਲਗਾਉਣੀ ਆ। ਸ਼ਰਟ ਦਾ ਪੁੱਠਾ ਪਾਸਾ, ਲੈਸ ਆਣੀ ਆਪਣੀ ਹੈਗੀ ਉੱਪਰ ਨੂੰ ਸਿੱਧੀ, ਤੇ ਇਹਦੇ ਜਿੰਨੀ ਕੁ ਆਪਾਂ ਨੇ ਲੈਸ ਬਾਹਰ ਕੱਢਣੀ ਆ ਉਨੀ ਕੁ ਤੇ ਆਪਾਂ ਨੇ ਸਿਲਾਈ ਲਗਾਉਣੀ ਆ। ਕੋਈ ਜ਼ਿਆਦਾ ਕਾਹਲੀ ਨਹੀਂ ਕਰਨੀ, ਬਿਲਕੁਲ ਆਰਾਮ ਨਾਲ ਲਗਾਉਣਾ ਗਾ। ਇੱਦਾਂ ਹੁੰਦਾ ਚਲੋ ਇੱਕ ਅੱਧਾ ਮਿੰਟ ਵੱਧ ਲੱਗਦਾ ਟਾਈਮ ਤੇ ਆਪਣੀ ਜਿਹੜੀ ਕੰਮ 'ਚ ਸਫਾਈ ਆ ਉਨੀ ਜ਼ਿਆਦਾ ਆਊਗੀ ਜੀ। ਹੁਣ ਦੇਖੋ ਆਪਾਂ ਇਸੇ ਤਰੀਕੇ ਨਾਲ ਥੋੜ੍ਹਾ ਥੋੜ੍ਹਾ ਮਾਰਜਨ ਛੱਡ ਕੇ ਆਪਾਂ ਨੇ ਜਿਹੜੀ ਸਾਰੀ ਲੈਸ ਆਪਣੀ ਹਿੱਪ ਤੱਕ ਆਪਾਂ ਨੇ ਉਹ ਜੁਆਇੰਟ ਕਰ ਲੈਣੀ ਆ। ਹਾਂਜੀ, ਦੇਖੋ ਆਪਾਂ ਨੇ ਸਾਰੇ ਸੇਮ ਤਰੀਕੇ ਨਾਲ ਦੇਖੋ ਇਹ ਲੈਸ ਆ ਜਿਹੜੀ ਆਪਾਂ ਨੇ ਜੁਆਇੰਟ ਕਰ ਲਈ। ਹੁਣ ਆਪਾਂ ਨੇ ਕੀ ਕਰਨਾ, ਸ਼ਰਟ ਨੂੰ ਆਪਾਂ ਇੱਦਾਂ ਦੇਖੋ ਸਿੱਧੀ ਕਰ ਲਿਆ। ਹੁਣ ਇਹਨੂੰ ਕੀ ਕਰਨਾ, ਤੁਸੀਂ ਐਨ ਧਿਆਨ ਨਾਲ ਦੇਖਿਓ। ਇਹਨੂੰ ਆਪਾਂ ਦੇਖੋ ਅੰਦਰ ਨੂੰ ਇੱਦਾਂ ਫੋਲਡ ਕਰ ਲੈਣਾ। ਦੇਖੋ ਲੈਸ ਵੀ ਇੱਦਾਂ ਆਪਣੀ ਫੋਲਡ ਹੋ ਗਈ। ਇਹਨੂੰ ਜਿੱਥੇ ਆਪਣਾ ਨਿਸ਼ਾਨ ਲੱਗਿਆ ਹੋਇਆ ਘੇਰੇ ਉਹਦੇ ਆਪਾਂ ਨੇ ਉੱਪਰ ਲਿਜਾ ਕੇ ਇੱਦਾਂ ਦੇਖੋ ਆਪਾਂ ਨੇ ਰੱਖ ਦੇਣਾ।
ਦੁਬਾਰੇ ਦੱਸਦੀ ਹਾਂ ਮੈਂ ਤੁਹਾਨੂੰ ਇੱਕ ਵਾਰੀ। ਦੇਖੋ, ਜਿਵੇਂ ਕਿ ਇਹ ਵਾਲੀ ਆਪਣੀ ਸ਼ਰਟ ਦਾ ਹੋ ਗਿਆ ਸਿੱਧਾ ਪਾਸਾ, ਆਪਾਂ ਉਲਟਾ ਲਿਆ। ਤੇ ਹੁਣ ਇਹਨੂੰ ਕੀ ਕਰਨਾ, ਸਾਰੀ ਚੀਜ਼ ਨੂੰ ਇੱਦਾਂ ਅੰਦਰ ਨੂੰ ਫੋਲਡ ਕਰ ਲੈਣਾ। ਫੋਲਡ ਕਰਕੇ ਆਪਾਂ ਜਿੱਥੇ ਆਪਣਾ ਘੇਰੇ ਦਾ ਨਿਸ਼ਾਨ ਲਗਾਇਆ, ਉਹਦੇ ਉੱਪਰ ਆਪਾਂ ਨੇ ਇੱਦਾਂ ਰੱਖ ਦੇਣਾ। ਇਹ ਵੀ ਜਿਹੜੀ ਸਿਲਾਈ ਆ ਤੁਸੀਂ ਐਨ ਧਿਆਨ ਨਾਲ ਲਗਾਉਣੀ ਆ, ਜਿੱਥੇ ਆਪਣਾ ਤੁਸੀਂ ਇਹਦੇ ਤੇ ਪ੍ਰੈਸ ਦੀ ਕਰੀਜ਼ ਵੀ ਬਣਾ ਸਕਦੇ ਹੋਗੇ, ਯਾਨੀ ਜਿੱਥੇ ਆਪਾਂ ਨੇ ਫੋਲਡ ਕਰਨਾ ਉਹ 'ਤੇ ਪ੍ਰੈਸ ਦੀ ਜਿਹੜੀ ਕਰੀਜ਼ ਆ ਬਣਾ ਸਕਦੇ ਹੋਗੇ। ਲੈਸ ਲਗਾਉਣ 'ਚ ਸਫਾਈ ਆਊਗੀ ਅਤੇ ਬਿਲਕੁਲ ਆਸਾਨੀ ਨਾਲ ਜਿਹੜੀ ਲੈਸ ਆ ਉਹ ਲੱਗ ਜੂਗੀ। ਮੈਂ ਇੱਦਾਂ ਮਿਣ ਕੇ ਇਹਨੂੰ ਇੱਦਾਂ ਹੀ ਰੱਖ ਲੈਣੀ ਹੁੰਦੀ ਆ। ਲਗਾਉਣ ਨਾਲ ਕੋਈ ਵੀ ਜਿਹੜਾ ਹੈਗਾ ਆਪਣੀ ਸ਼ਰਟ ਦੇ ਵਿੱਚ ਫੋਲਡ ਕਰਨ 'ਚ ਕੋਈ ਵੀ ਵਲ ਵਗੈਰਾ ਨਹੀਂ ਪਊਗੀ ਅਤੇ ਨਾਲੇ ਬਿਲਕੁਲ ਲਾਈਨਿੰਗ ਵਾਲੀ ਸ਼ਰਟ 'ਤੇ ਐਨ ਚੰਗੀ ਤਰ੍ਹਾਂ ਦੇਖੋ ਸਫਾਈ ਵੀ ਆਊਗੀ। ਜਿਵੇਂ ਕਿ ਲਾਈਨਿੰਗ ਵਾਲੀ ਸ਼ਰਟ 'ਤੇ ਲੈਸ ਲਗਾਉਣੀ ਕਈ ਵਾਰੀ ਭੈਣਾਂ ਨੂੰ ਔਖੀ ਲੱਗਦੀ ਆ, ਬਿਲਕੁਲ ਸੌਖਾ ਜਿਹਾ ਤਰੀਕਾ ਇਹ। ਦੇਖੋ, ਇਹ ਆਪਾਂ ਨੇ ਸਿਲਾਈ ਲਗਾ ਲਈ ਸਾਰੇ ਪੱਲੇ 'ਤੇ। ਹੁਣ ਆਪਾਂ ਨੇ ਕੀ ਕਰਨਾ, ਇਹਨੂੰ ਲੈਸ ਨੂੰ ਆਪਾਂ ਨੇ ਦੇਖੋ ਅੰਦਰ ਨੂੰ ਫੋਲਡ ਕਰ ਦੇਣਾ ਅਤੇ ਫਿਰ ਆਪਾਂ ਨੇ ਇਹਨੂੰ ਇੱਦਾਂ ਉਲਟਾ ਲੈਣਾ। ਦੇਖੋ, ਇਹ ਸਿੱਧੀ ਹੋ ਗਈ ਨਾ। ਤੁਸੀਂ ਚਾਹੋ ਤਾਂ ਇਹ 'ਤੇ ਸਿਲਾਈ ਲਗਾ ਵੀ ਸਕਦੇ ਹੋ, ਨਹੀਂ ਤਾਂ ਨਾ ਕੋਈ ਇੰਨਾ ਉਹ ਵੀ ਨਹੀਂ ਹੁੰਦਾ, ਪਰ ਥੋੜ੍ਹੀ ਜਿਹੀ ਫਿਨਿਸ਼ਿੰਗ ਦੇਣ ਦੇ ਲਈ ਮੈਂ ਇਹ 'ਤੇ ਜਿਹੜੀ ਹੈਗੀ ਆ ਸਿਲਾਈ ਲਗਾਉਂਗੀ। ਆਪਾਂ ਇਹਦੇ ਉੱਪਰ ਇਹਨੂੰ ਸਿਲਾਈ ਨੂੰ ਸਾਰੀ ਨੂੰ ਦੱਬ ਦੇਣਾ ਗਾ ਆਪਾਂ ਨੇ ਲੈਸ ਨੂੰ। ਜਿਹੜੀ ਸਿਲਾਈ ਆ ਦੇਖੋ ਇਹ ਸਿੱਧੇ ਪਾਸੇ ਲੱਗੂਗੀ, ਤੁਸੀਂ ਧਿਆਨ ਨਾਲ ਵੀਡੀਓ ਦੇਖ ਕੇ ਫਿਰ ਤੁਸੀਂ ਕਰਿਓ। ਮੈਂ ਇਹ ਕੀਤੀ ਆ ਵੀ ਹੈ ਨਾ ਮੇਰੀਆਂ ਭੈਣਾਂ ਨੂੰ ਜਿਹੜੀ ਲੈਸ ਜਾਂ ਫਿਰ ਪਾਈਪਿੰਗ ਲਗਾਉਣੀ ਹੈ ਨਾ, ਜਿਹੜਾ ਤਰੀਕਾ ਗਾ ਸੌਖਾ ਜਿਹਾ ਤਰੀਕਾ ਦੱਸਿਆ ਗਾ। ਸਿੱਖਣ ਵਾਲੀ ਭੈਣ ਵੀ ਹੈ ਨਾ ਇੱਦਾਂ ਲੈਸ ਆ ਜਿਹੜੀ ਪਾਈਪਿੰਗ ਆ ਉਹ ਲਗਾ ਲੂਗੀ ਆਰਾਮ ਨਾਲ। ਲਓ ਜੀ, ਆਪਾਂ ਨੇ ਸਾਰੀ ਘੇਰੇ ਤੇ ਆਪਾਂ ਨੇ ਦੇਖੋ ਚਾਕਾਂ ਤੇ ਇੱਦਾਂ ਜਿਹੜੀ ਹੈਗੀ ਆ ਲੈਸ ਆਪਾਂ ਨੇ ਲਗਾ ਤੀ। ਦੇਖੋ ਕਿੰਨੀ ਫਿਨਿਸ਼ਿੰਗ ਨਾਲ ਜਿਹੜੀ ਲੈਸ ਆ ਜਿਹੜੀ ਲੱਗੀ ਆ ਉਹ। ਕਿਤੇ ਵੀ ਦੇਖੋ ਇਹਦੇ ਵਿੱਚ ਵਲ ਨਹੀਂ ਹੈਗਾ, ਨਾ ਹੀ ਲਾਈਨਿੰਗ ਦੇ ਵਿੱਚ ਪਿਆ ਤੇ ਨਾ ਹੀ ਆਪਣੇ ਉੱਪਰਲੇ ਪੱਲੇ ਦੇ ਵਿੱਚ ਪਿਆ ਵਾ। ਤੇ ਦੇਖੋ ਫੋਰ ਸਾਈਡ ਆਪਾਂ ਨੇ ਜਿਹੜੀ ਹੈਗੀ ਆ ਇਹ ਲੈਸ ਲਗਾਤੀ। ਤੁਸੀਂ ਵੀ ਦੇਖੋ ਇੱਦਾਂ ਇਸ ਤਰੀਕੇ ਨਾਲ ਜਿਹੜੀ ਲੈਸ ਆ ਜ਼ਰੂਰ ਲਗਾ ਕੇ ਦੇਖਿਓ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਪਲੀਜ਼ ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਮਿਲਦੇ ਹਾਂ ਆਪਾਂ ਇੱਕ ਨੈਕਸਟ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।